Majha Worldwide ਦੇ ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਅਰਦਾਸ ਜਿੱਥੇ ਕਿਤੇ ਹੋਵੋਗੇ ਰਾਜ਼ੀ ਖੁਸ਼ੀ ਹੋਵੋਗੇ। ਦੋਸਤੋ, ਪ੍ਰੋਗਰਾਮ ਦੇ ਵਿੱਚ ਜਿਵੇਂ ਅਸੀਂ ਖਾਸ ਤੌਰ ਤੇ ਕੁਝ ਖਾਸ ਕਿਤਾਬਾਂ ਆਪ ਜੀ ਨੂੰ ਸੁਝਾਉਂਦੇ ਹਾਂ, ਅੱਜ ਵੀ ਇੱਕ ਅਹਿਮ ਵਿਸ਼ੇ ਉੱਤੇ ਮੈਂ ਆਪ ਜੀ ਦੇ ਰੂਬਰੂ ਕੁਝ ਕਿਤਾਬਾਂ ਕਰਨ ਲੱਗਿਆ। ਅੱਜ ਮੈਂ ਦੋ ਕਿਤਾਬਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਕਿਉਂਕਿ ਖਾਸ ਤੌਰ ਤੇ ਜਦੋਂ ਅਸੀਂ ਆਪਣੇ ਬਚਪਨ ਦੀ ਗੱਲ ਕਰਦੇ ਹਾਂ ਤੇ ਕਿਤੇ ਨਾ ਕਿਤੇ ਇਹ ਜ਼ਿਕਰ ਹੁੰਦਾ ਹੈ ਕਿ ਉਦੋਂ ਦਾਦਾ ਦਾਦੀ, ਨਾਨਾ ਨਾਨੀ ਬਾਤਾਂ ਪਾਉਂਦੇ ਹੁੰਦੇ ਸਨ, ਕਹਾਣੀਆਂ ਸੁਣਾਉਂਦੇ ਹੁੰਦੇ ਸਨ। ਹੁਣ ਉਹ ਸਮਾਂ ਰਿਹਾ ਨਹੀਂ। ਫਿਰ ਵੀ ਮਨ ਵਿੱਚ ਇੱਛਾ ਹੁੰਦੀ ਹੈ ਕਿ ਸਾਡੇ ਆਪਣੇ ਜੋ ਛੋਟੇ ਛੋਟੇ ਬੱਚੇ ਨੇ ਜਾਂ ਪਰਿਵਾਰ ਦੇ ਵਿੱਚ ਨੇ, ਅਸੀਂ ਉਹਨਾਂ ਨੂੰ ਕਹਾਣੀਆਂ ਸੁਣਾਈਏ। ਪਰ ਅਫਸੋਸ ਕਿ ਸਾਨੂੰ ਇੰਟਰਨੈਟ ਤੋਂ ਕਹਾਣੀਆਂ ਲੱਭਣੀਆਂ ਪੈਂਦੀਆਂ ਨੇ ਤੇ ਉਹ ਕਹਾਣੀਆਂ ਨਹੀਂ ਮਿਲਦੀਆਂ ਜਿਹੜੀਆਂ ਬਚਪਨ ਦੇ ਵਿੱਚ ਕਿਤੇ ਅਸੀਂ ਆਪਣੇ ਦਾਦਾ ਦਾਦੀ ਕੋਲੋਂ ਸੁਣੀਆਂ ਸੀ, ਜਾਂ ਉਹ ਕਹਾਣੀਆਂ ਜੋ ਪੰਜਾਬ ਦੀ ਵਿਰਾਸਤ, ਪੰਜਾਬ ਦੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਕਹਾਣੀਆਂ ਸੀ। ਸੋ ਇਸ ਇੱਕ ਬੜੀ ਵੱਡੀ ਇਸ ਸਮੇਂ ਸਮੱਸਿਆ ਪੈਦਾ ਹੋ ਜਾਂਦੀ ਵੀ ਉਹ ਕਹਾਣੀਆਂ ਕਿੱਥੇ ਗਈਆਂ, ਉਹ ਕਹਾਣੀਆਂ ਲੋਪ ਹੋ ਗਈਆਂ ਨੇ। ਨਹੀਂ ਦੋਸਤੋ, ਉਹ ਕਹਾਣੀਆਂ ਅਜੇ ਵੀ ਸਾਡੇ ਲੋਕ ਸਾਹਿਤ ਵਿੱਚ ਸਾਂਭੀਆਂ ਪਈਆਂ ਨੇ। ਮੈਂ ਗੱਲ ਕਰਨ ਲੱਗਾ ਸੋਹਿੰਦਰ ਸਿੰਘ ਵਣਜਾਰਾ ਬੇਦੀ, ਜਿਨ੍ਹਾਂ ਨੇ ਪੰਜਾਬੀ ਲੋਕਧਾਰਾ ਦੀ ਖੋਜ ਉੱਤੇ ਸਮੁੱਚੀ ਜ਼ਿੰਦਗੀ ਕਾਰਜ ਕੀਤਾ ਤੇ ਅੱਠ ਭਾਗਾਂ ਦੇ ਵਿੱਚ ਪੰਜਾਬੀ ਲੋਕਧਾਰਾ ਵਿਸ਼ਵ ਕੋਸ਼ ਤਿਆਰ ਕੀਤਾ। ਉਹਨਾਂ ਵੱਲੋਂ ਸਾਂਭਿਆ ਗਿਆ ਇਹ ਯਤਨ, ਸਾਂਭਿਆ ਗਿਆ ਇਹ ਦਸਤਾਵੇਜ਼ ਬਹੁਤ ਕੀਮਤੀ ਹੈ। ਸਭ ਤੋਂ ਪਹਿਲਾਂ ਜਿਹੜੀ ਕਿਤਾਬ ਤੁਹਾਡੇ ਰੂਬਰੂ ਕਰਨ ਲੱਗਾ, ਇਸ ਕਿਤਾਬ ਦਾ ਨਾਮ ਹੈ ਪੰਜਾਬ ਦੀਆਂ ਲੋਕ ਕਹਾਣੀਆਂ। ਇਹ ਸਾਰੀਆਂ ਹੀ ਉਹ ਕਹਾਣੀਆਂ ਨੇ ਜਿਹੜੀਆਂ ਅਸੀਂ ਬਚਪਨ ਦੇ ਵਿੱਚ ਆਪਣੇ ਬਜ਼ੁਰਗਾਂ ਪਾਸੋਂ ਸੁਣੀਆਂ ਸੀ, ਜੋ ਨਾ ਤਾਂ ਕਿਸੇ ਕਿਤਾਬ ਦੇ ਵਿੱਚ ਸਿਲੇਬਸ ਦੇ ਵਿੱਚ ਆਉਂਦੀਆਂ ਸੀ ਜਾਂ ਨਾ ਸਾਨੂੰ ਕਿਤੇ ਹੋਰ ਉਹ ਮਿਲਦੀਆਂ ਨੇ ਇੰਟਰਨੈਟ ਤੋਂ ਵੀ, ਕਿਉਂਕਿ ਉੱਥੇ ਵੀ ਸਾਨੂੰ ਹਿੰਦੀ ਸਾਹਿਤ ਦੀਆਂ ਜਾਂ ਹਿੰਦੀ ਸੱਭਿਆਚਾਰ ਦੀਆਂ ਕਹਾਣੀਆਂ ਮਿਲਦੀਆਂ ਨੇ, ਪਰ ਆਪਣੀਆਂ ਕਹਾਣੀਆਂ ਨਹੀਂ ਮਿਲਦੀਆਂ। ਇਸ ਕਿਤਾਬ ਦੇ ਵਿੱਚ ਮੈਂ ਗੱਲ ਕਰਾਂ ਤੇ ਤਕਰੀਬਨ ਪੰਜੀ ਲੋਕ ਕਹਾਣੀਆਂ ਹੈਗੀਆਂ ਨੇ ਤੇ ਇਹਦੇ ਉੱਪਰ ਲਿਖਿਆ ਹੋਇਆ ਵੀ ਧੰਨੀ ਪੋਠੋਹਾਰ ਦੇ ਇਲਾਕੇ ਦੀਆਂ ਲੋਕ ਕਹਾਣੀਆਂ। ਔਰ ਖਾਸ ਗੱਲ ਕਿ ਇਸ ਕਿਤਾਬ ਦੀ ਜੋ ਕਹਾਣੀ ਉਹ ਲੇਖਕ ਨੇ ਵੱਖ-ਵੱਖ ਲੋਕਾਂ ਕੋਲੋਂ ਸੁਣੀਆਂ, ਫਿਰ ਉਹਨਾਂ ਨੂੰ ਲਿਖਿਆ, ਕੋਸ਼ਿਸ਼ ਕੀਤੀ ਅਸਲ ਰੂਪ ਉਸੇ ਤਰ੍ਹਾਂ ਕਾਇਮ ਰੱਖਿਆ ਜਾਵੇ, ਜਿਸ ਕਾਰਨ ਜਦੋਂ ਅਸੀਂ ਪੜ੍ਹਦੇ ਹਾਂ ਸਾਨੂੰ ਹੋਰ ਜ਼ਿਆਦਾ ਸਵਾਦ ਆਉਂਦਾ ਹੈ। ਉਹਦੇ ਨਾਲ ਦੀ ਨਾਲ ਅੰਤਕੇ ਦੇ ਵਿੱਚ ਇੱਕ ਬੜੀ ਸਾਨੂੰ ਵਿਸ਼ਾਲ ਜਾਣਕਾਰੀ ਦਾ ਭੰਡਾਰ ਮਿਲਦਾ ਹੈ ਕਿ ਇਹੀਓ ਕਹਾਣੀਆਂ ਕਿਸੇ ਹੋਰ ਦੇਸ਼ ਵਿੱਚ ਜਾਂ ਕਿਸੇ ਹੋਰ ਇਲਾਕੇ ਵਿੱਚ ਕਿਸ ਰੂਪ ਦੇ ਨਾਲ ਜਾਂ ਕਿਸ ਢੰਗ ਦੇ ਨਾਲ ਸੁਣਾਈਆਂ ਜਾਂਦੀਆਂ ਨੇ ਜਾਂ ਕਿਵੇਂ ਉਹ ਲਿਖੀਆਂ ਜਾਂਦੀਆਂ ਨੇ। ਸੋ ਜੇਕਰ ਅਸੀਂ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਕਹਾਣੀਆਂ ਦੇ ਨਾਲ ਜੋੜਿਆ ਜਾਵੇ, ਵੈਸੇ ਮੈਂ ਇਹ ਗੱਲ ਸਪਸ਼ਟ ਕਰਾਂ ਕਿ ਕਹਾਣੀਆਂ ਕੇਵਲ ਬੱਚਿਆਂ ਵਾਸਤੇ ਨਹੀਂ ਹੁੰਦੀਆਂ। ਠੀਕ ਹੈ, ਬੱਚਿਆਂ ਦਾ ਉਹ ਮਨੋਰੰਜਨ ਕਰਦੀਆਂ ਨੇ, ਪਰ ਜਿਹੜੀ ਉਹਦੇ ਵਿੱਚ ਸਿੱਖਿਆ ਹੁੰਦੀ ਹੈ, ਜੋ ਸੁਨੇਹਾ ਹੁੰਦਾ ਆ, ਉਹ ਵੱਡਿਆਂ ਵਾਸਤੇ ਵੀ ਓਨਾ ਹੀ ਮਹੱਤਵਪੂਰਨ ਹੁੰਦਾ ਜਿੰਨਾ ਬੱਚਿਆਂ ਦੇ ਵਾਸਤੇ। ਜੇਕਰ ਵੱਡੇ ਵੀ ਉਹਨਾਂ ਕਹਾਣੀਆਂ ਵਿੱਚ ਦੱਸੇ ਉਪਦੇਸ਼ ਨੂੰ ਸਮਝਣ ਤੇ ਉਹਨਾਂ ਦੀ ਜ਼ਿੰਦਗੀ ਵੀ ਖੂਬਸੂਰਤ ਬਣ ਸਕਦੀ ਹੈ। ਸੋ ਇਹ ਜੀ ਪਹਿਲੀ ਕਿਤਾਬ ਪੰਜਾਬ ਦੀਆਂ ਲੋਕ ਕਹਾਣੀਆਂ ਸੋਹਿੰਦਰ ਸਿੰਘ ਵਣਜਾਰਾ ਬੇਦੀ ਦੀ। ਔਰ ਦੂਸਰੀ ਕਿਤਾਬ ਹੈ, ਇਹਦਾ ਨਾਂ ਹੈ ਪੰਜਾਬ ਦੀਆਂ ਜਨੌਰ ਕਹਾਣੀਆਂ।
ਜਨੌਰਾਂ ਦੀ ਗੱਲ ਤੁਰਦੀ ਹੈ ਤੇ ਪਸ਼ੂ ਪੰਛੀਆਂ ਦੇ ਨਾਲ ਮਨੁੱਖ ਦਾ ਬਹੁਤ ਪੁਰਾਣਾ ਸੰਬੰਧ ਹੈ ਔਰ ਕਹਾਣੀਆਂ ਵਿੱਚ ਪਸ਼ੂ ਬੋਲਦੇ ਨੇ, ਪੰਛੀ ਬੋਲਦੇ ਨੇ ਔਰ ਉਹ ਬੋਲ ਕੇ ਵੀ ਜੋ ਗੱਲਬਾਤ ਹੁੰਦੀ ਹੈ, ਜੋ ਘਟਨਾਕ੍ਰਮ ਹੁੰਦਾ ਹੈ, ਉਹਦੇ ਵਿੱਚੋਂ ਜੋ ਸੁਨੇਹਾ ਨਿਕਲਦਾ ਹੈ ਉਹ ਫਿਰ ਮਨੁੱਖ ਦੇ ਭਲੇ ਵਾਸਤੇ ਹੀ ਹੈ। ਇਸ ਕਿਤਾਬ ਦੇ ਵੀ ਮੈਂ ਗੱਲ ਕਰਾਂ ਤਾਂ ਇਸ ਕਿਤਾਬ ਦੇ ਵਿੱਚ ਕੁੱਲ ਜਿਹੜੀਆਂ ਨੇ ਇੱਕੀ ਕਹਾਣੀਆਂ ਨੇ, ਯਾਨੀ ਕਿ ਤੁਸੀਂ ਦੋਨੋਂ ਕਿਤਾਬਾਂ ਖਰੀਦਦੇ ਹੋ ਤੇ ਤੁਹਾਡੇ ਕੋਲ ਛਿਆਲੀ ਕਹਾਣੀਆਂ ਹੋ ਜਾਣਗੀਆਂ। ਤੁਸੀਂ ਹਫ਼ਤੇ 'ਚ ਵੀ ਇੱਕ ਬੱਚਾ ਆਪਣੇ ਬੱਚੇ ਨੂੰ ਇੱਕ ਕਹਾਣੀ ਸੁਣਾਓ, ਉਹਨੂੰ ਉਸ ਕਹਾਣੀ ਦਾ ਰੱਟਾ ਮਰਾਓ, ਉਹਦੇ ਕੋਲੋਂ ਉਹ ਕਹਾਣੀ ਸੁਣੋ ਤੇ ਇੱਕ ਸਾਲ ਤੋਂ ਵੀ ਜ਼ਿਆਦਾ ਮਟੀਰੀਅਲ ਸਾਡੇ ਕੋਲ ਆ ਜਾਂਦਾ ਆ। ਸੋ ਇੱਦਾਂ ਦੀਆਂ ਕਹਾਣੀਆਂ, ਉਹਦੇ ਨਾਲ ਦੀ ਨਾਲ ਕਿਤੇ ਨਾ ਕਿਤੇ ਸਾਨੂੰ ਆਪਣੇ ਬਚਪਨ ਦੇ ਉਹ ਖੁਸ਼ਨੁਮਾ ਪਲ ਵੀ ਜਿਹੜੇ ਨੇ ਉਹ ਯਾਦ ਆ ਜਾਂਦੇ ਨੇ ਸਾਡੇ ਸਾਹਮਣੇ, ਉਹ ਸਾਕਾਰ ਹੋ ਜਾਂਦੇ ਨੇ ਜਦੋਂ ਅਸੀਂ ਇਹਨਾਂ ਕਹਾਣੀਆਂ ਨੂੰ ਜਿਹੜਾ ਨਜ਼ਰਸਾਨੀ ਕਰਦੇ ਹਾਂ, ਇਹਨਾਂ ਕਹਾਣੀ ਨੂੰ ਪੜ੍ਹਦੇ ਹਾਂ। ਸੋ ਇਹਦੀਆਂ ਇੱਕੀ ਕਹਾਣੀਆਂ ਪੰਜਾਬ ਦੀਆਂ ਜਨੌਰ ਕਹਾਣੀਆਂ, ਔਰ ਇਸ ਤੋਂ ਪਹਿਲੇ ਜੋ ਮੈਂ ਜ਼ਿਕਰ ਕੀਤਾ ਉਹ ਸੀ ਪੰਜਾਬ ਦੀਆਂ ਲੋਕ ਕਹਾਣੀਆਂ। ਔਰ ਇਹ ਕਿਤਾਬਾਂ ਦੋਨੋਂ ਹੀ ਜੋ ਪ੍ਰਕਾਸ਼ਿਤ ਕੀਤੀਆਂ ਗਈਆਂ ਨੇ ਉਹ ਨਵਯੁੱਗ ਪਬਲਿਸ਼ਰਸ ਵੱਲੋਂ ਪ੍ਰਕਾਸ਼ਿਤ ਕੀਤੀਆਂ ਗਈਆਂ ਨੇ ਔਰ ਇੱਕ ਦੋ ਹਜ਼ਾਰ ਪੰਦਰਾਂ ਦਾ ਐਡੀਸ਼ਨ ਹੈ, ਇੱਕ ਦੋ ਹਜ਼ਾਰ ਇੱਕੀ ਦਾ ਐਡੀਸ਼ਨ ਹੈ। ਜਿਹੜੀ ਦੋ ਹਜ਼ਾਰ ਪੰਦਰਾਂ ਵਾਲੀ ਹੈ ਵੱਡੀਆਂ ਕਹਾਣੀਆਂ ਦੀ, ਜ਼ਿਆਦਾ ਕਹਾਣੀਆਂ ਦੀ ਕਿਤਾਬ ਹੈ ਪੰਜਾਬ ਦੀਆਂ ਲੋਕ ਕਹਾਣੀਆਂ, ਇਹ ਢਾਈ ਸੌ ਰੁਪਏ ਦੀ ਕਿਤਾਬ ਹੈ। ਤੇ ਦੂਸਰੀ ਪੰਜਾਬ ਦੀਆਂ ਜਨੌਰ ਕਹਾਣੀਆਂ ਜਿਹੜੀ ਹੈ ਉਹ ਤਕਰੀਬਨ ਜਿਹੜਾ ਹੈ ਜੋ ਇਹਦੀ ਕੀਮਤ ਦਿੱਤੀ ਹੋਈ ਹੈ ਉਹ ਕੇਵਲ ਸੌ ਰੁਪਇਆ ਕੀਮਤ ਹੈ, ਯਾਨੀ ਸਾਢੇ ਕੁ ਤਿੰਨ ਸੌ ਰੁਪਇਆ ਤੁਸੀਂ ਖਰਚ ਕੇ ਛਿਆਲੀ ਉਹ ਕਹਾਣੀਆਂ ਦੇ ਰੂਬਰੂ ਹੁੰਦੇ ਹੋ ਜੋ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਮੌਖਿਕ ਰੂਪ ਦੇ ਵਿੱਚ ਚੱਲਦੀਆਂ ਰਹੀਆਂ, ਜੋ ਸਾਡੇ ਚਿੱਤ ਚੇਤਿਆਂ ਵਿੱਚੋਂ ਕਿਤੇ ਵਿਸਰ ਚੁੱਕੀਆਂ ਨੇ, ਕਿਉਂਕਿ ਬਜ਼ੁਰਗਾਂ ਦੀ ਘਾਟ ਕਾਰਨ ਪਰਿਵਾਰਾਂ ਦੇ ਵਿੱਚ ਅੱਜ ਉਹ ਕਹਾਣੀਆਂ ਮੁਕੰਮਲ ਤੌਰ 'ਤੇ ਅਲੋਪ ਹੁੰਦੀਆਂ ਜਾ ਰਹੀਆਂ। ਚਾਹੇ ਬਜ਼ੁਰਗ ਹੈ, ਚਾਹੇ ਬੱਚਾ ਹੈ, ਚਾਹੇ ਨਿਆਣਾ ਹੈ ਜਾਂ ਸਿਆਣਾ ਹੈ, ਸਾਰੇ ਮੋਬਾਈਲਾਂ ਦੇ ਵਿੱਚ ਫਸੇ ਹੋਏ ਨੇ। ਪਰ ਮੋਬਾਈਲਾਂ ਤੋਂ ਦੂਰ ਕਰਕੇ ਅਸੀਂ ਬੱਚਿਆਂ ਨੂੰ ਇਹਨਾਂ ਮਹਾਨ ਕਹਾਣੀਆਂ, ਮਹਾਨ ਸਿੱਖਿਆਵਾਂ ਦੇ ਰੂਬਰੂ ਕਰ ਸਕਦੇ ਹਾਂ। ਕੇਵਲ ਬੱਚਿਆਂ ਨੂੰ ਨਹੀਂ, ਇਹ ਸਾਡੇ ਵੀ ਪੜ੍ਹਨ ਵਾਸਤੇ ਕਹਾਣੀਆਂ ਹੈਗੀਆਂ। ਸੋ ਦੋਸਤੋ, ਇਹ ਸੀ ਕਹਾਣੀਆਂ ਦੀਆਂ ਕਿਤਾਬਾਂ। ਜੇਕਰ ਅਸੀਂ ਆਪਣੇ ਪਰਿਵਾਰ ਦੇ ਵਿੱਚ ਬੱਚਿਆਂ ਦੇ ਵਿੱਚ ਚੰਗੇ ਗੁਣ ਪੈਦਾ ਕਰਨੇ ਨੇ ਤੇ ਐਸੀਆਂ ਲੋਕ ਕਹਾਣੀਆਂ ਜੋ ਪੀੜ੍ਹੀ ਦਰ ਪੀੜ੍ਹੀ ਸੈਂਕੜੇ ਹਜ਼ਾਰਾਂ ਸਾਲਾਂ ਤੋਂ ਚੱਲੀਆਂ ਆ ਰਹੀਆਂ ਨੇ, ਅਸੀਂ ਉਸ ਵਿਰਸੇ ਦੇ ਰੂਬਰੂ ਆਪਣੇ ਬੱਚਿਆਂ ਨੂੰ ਕਰਵਾਈਏ ਤਾਂ ਕਿ ਉਹ ਵੀ ਆਪਣੇ ਅਮੀਰ ਸੱਭਿਆਚਾਰ ਤੇ ਨੈਤਿਕ ਗੁਣਾਂ, ਨੈਤਿਕ ਕਦਰਾਂ ਕੀਮਤਾਂ ਦੀ ਜਾਂਚ ਸਿੱਖ ਸਕਣ। ਸੋ ਅੱਜ ਦੀਆਂ ਅਸੀਂ ਪ੍ਰੋਗਰਾਮ ਦੇ ਵਿੱਚ ਇਹ ਦੋ ਕਿਤਾਬਾਂ ਜੀ, ਲੋਕ ਕਹਾਣੀਆਂ ਪੰਜਾਬ ਦੀਆਂ ਤੇ ਜਨੌਰ ਕਹਾਣੀਆਂ ਪੰਜਾਬ ਦੀਆਂ। ਉਮੀਦ ਕਰਦਾ ਗੱਲਬਾਤ ਪਸੰਦ ਆਈ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਜੇਕਰ ਤੁਹਾਡੀ ਇੱਛਾ ਹੈ ਕੋਈ ਕਿਤਾਬ ਤੁਸੀਂ ਜਾਣਨਾ ਚਾਹੁੰਦੇ ਹੋ ਉਹ ਕਿਹੋ ਜਿਹੀ ਹੈ, ਉਹਦੇ ਵਿੱਚ ਕੀ ਹੈ ਜਾਂ ਕਿੰਨੇ ਪੰਨੇ ਹੈ, ਕੀ ਕੀਮਤ ਹੈ, ਕਿੰਨੇ ਪ੍ਰਕਾਸ਼ਿਤ ਕੀਤੀ ਹੈ, ਤੁਸੀਂ ਆਪਣਾ ਮੈਸੇਜ ਜਿਹੜਾ ਹੈ ਉਹ ਕਮੈਂਟ ਬਾਕਸ ਵਿੱਚ ਸਾਂਝਾ ਕਰ ਸਕਦੇ ਹੋ। ਮਿਲਦੇ ਹਾਂ ਅਗਲੇ ਐਪੀਸੋਡ ਵਿੱਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।